ਡਰੇਨੇਜ ਵਿਭਾਗ ਦੇ ਇੱਕ ਅਧਿਕਾਰੀ ਦੇ ਸਟਿੰਗ ਨੇ ਇਮਾਨਦਾਰ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਕਿਉਂਕਿ ਇਸ ਸਟਿੰਗ ਦੇ ਵਿੱਚ ਡਰੇਨੇਜ ਵਿਭਾਗ ਦਾ ਇੱਕ ਵੱਡਾ ਅਧਿਕਾਰੀ ਖੁਦ ਮੰਨ ਰਿਹਾ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਦੋ ਡਰੇਨਾਂ ਦਾ ਸਫਾਈ ਦਾ ਠੇਕਾ 40 ਲੱਖ ਚ ਹੋਣ ਦੇ ਬਾਵਜੂਦ ਇਹਨਾਂ ਡਰੇਨਾਂ ਦੀ ਸਫਾਈ ਨਹੀਂ ਹੋਈ ਸਿਰਫ ਔਰ ਸਿਰਫ ਖਾਣਾ ਪੂਰਤੀ ਹੋਈ ਹੈ ਇਲਾਕਾ ਵੀ ਕਿਹੜਾਗਾ ਜਲ ਸ਼ਰੋਤ ਮੰਤਰੀ ਦਾ ਵਰਿੰਦਰ ਗੋਲਜ ਦਾ ਹਲਕਾ ਲਹਿਰਾ ਜਿੱਥੇ ਲਹਿਰੇ ਦੇ ਹਲਕੇ ਦੇ ਦੋ ਡਰੇਨਾਂ ਦੀ ਸਫਾਈ ਦਾ ਠੇਕਾ ਸਰਕਾਰ ਵੱਲੋਂ 3 ਜੁਲਾਈ ਨੂੰ ਦੇ ਦਿੱਤਾ ਗਿਆ ਸੀ ਲੇਕਿਨ ਅਜੇ ਤੱਕ ਇਹਨਾਂ ਡਰੇਨਾਂ ਦੀ ਸਫਾਈ ਨਹੀਂ ਹੋਈ ਜਿਸ ਕਰਕੇ ਕਿਸਾਨਾਂ ਦੀ ਜ਼ਮੀਨਾਂ ਦਾ ਜਦ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ ਜੇਕਰ ਸਫਾਈ ਨਹੀਂ ਹੋਈ ਤਾਂ ਫਿਰ ਉਹ 40 ਲੱਖ ਰੁਪਏ ਗਿਆ ਕਿੱਥੇ ਕਿਸ ਦੇ ਕੋਲੇ ਪਹੁੰਚੇ ਉਹ 40 ਲੱਖ ਰੁਪਏ ਇਸ ਸਟਿੰਗ ਦੇ ਵਿੱਚ ਖੁਦ ਇਹ ਵੱਡਾ ਅਧਿਕਾਰੀ ਮੰਨ ਰਿਹਾ ਵੀ ਭਾਈ ਡਰੇਨਾ ਦੀ ਸਫਾਈ ਹੈ ਜਿਹੜੀ ਪੂਰੀ ਤੌਰ ਤੇ ਨਹੀਂ ਹੋਈ ਸਟਿੰਗ ਦੇ ਵਿੱਚ ਇਸ ਅਫਸਰ ਦੇ ਵੱਲੋਂ ਹੋਰ ਕੀ ਕੁਝ ਮੰਨਿਆ ਗਿਆ ਤੁਸੀਂ ਖੁਦ ਇਹ ਵੀਡੀਓ ਦੇਖ ਲਓ ਇਹ ਦੇਖ ਲਓ ਇਹ ਨਿਕੜੀ ਹੋਈ ਕਹਿ ਸਕਦੇ ਤੁਸੀਂ ਨਹੀਂ ਇਹ ਨਿਕਲੀ ਹੋਣੀ ਕਹਿੰਦਾ ਜਮਨ ਕਹਿੰਦਾ ਨਿਕਲੀ ਹੋਈ ਇਹਨੂੰ ਨਿਕੜੀ ਹੋਈ ਕਹਿ ਸਕਦੇ ਹੋ ਬਿਲਕੁਲ ਕਹਿਣੇ ਨਿਕਲੀ ਹੋਇਆ ਤਾਂ ਇਹ ਘੱਟੋ ਘੱਟ ਜਿਹੜੀ ਇਹ ਇਹ 5-6 ਕਿਲੋਮੀਟਰ ਹੋ ਗਈ ਇਹ ਲਹਿਰਾ ਲਿੰਕ 5-6 ਕਿਲੋਮੀਟਰ ਹੋ ਗਈ ਇਹ ਹੋ ਗਈ ਠੀਕ ਹੈ ਜੀ ਠੀਕ ਹੈ ਜੀ ਤੇ ਇਹ ਇਹ ਵੀ 5-6 ਕਿਲੋਮੀਟਰ ਦੀ ਆ ਗਈ ਠੀਕ ਹੈ ਜੀ ਇਹ ਆ ਗਈ ਜਿਹੜੀ ਏ ਵੀ ਨਿਕਲੇ ਹੋਏ ਨਹੀਂ ਇਹ ਵੀ ਨਿਕਲੇ ਹੋਏ ਹੀ ਨਹੀਂ ਕਹਿੰਦਾ ਦੇਖੋ ਤੁਸੀਂ ਕੀ ਮੈਂ ਮੈਂ ਨਹੀਂ ਕਹਿੰਦਾ ਚਲੋ ਮੈਂ ਇਹਨੂੰ ਆਪਾਂ ਕਹਦੇ ਇਹਨੂੰ ਕਹਿ ਸਕਦੇ ਨਹੀਂ ਨਿਕਲੇ ਹੋਏ ਕਹਿਸਾ ਚਲੋ ਪਰ ਸਪਾਈ ਨਹੀਂ ਹੋਈ ਹਾਂ ਸਪਾਈ ਠੀਕ ਹੈ ਬਿਲਕੁਲ ਠੀਕ ਹੈ ਜੀ ਇਹ ਤੁਸੀਂ ਇਹ ਗੱਲ ਮੰਨਦੇ ਹੋ ਮੈਂ ਮੰਨਦਾ ਜੀ ਫਿਰ ਮੈਂ ਕਹਿੰਦਾ ਲਹਿਰਾ ਲਿੰਕ ਹੈ ਜਿਹੜੀ ਹਾਂ ਜੀ ਜੀ ਜ਼ੀਰੋ ਹੈ ਜੀ ਮੈਂ 20% ਕਹ ਰਿਹਾ ਸੀ ਜੇ ਤੁਸੀਂ ਇਹਨੂੰ ਕਹਿੰਦੇ ਹੋ ਨਾ ਨਹੀਂ ਪਰ ਮਸ਼ੀਨ ਤਾਂ ਚੱਲੀ ਲੈ ਲੈ ਤੇਰੇ ਤੁਸੀਂ ਮੈਂ ਕੀ ਕਹਿੰਨਾ ਜੇ ਤੁਸੀਂ ਇਹਨੂੰ ਕਹਿੰਦੇ ਵੀ ਨਿਕਲੀ ਨਹੀਂ ਹਾਂ ਜੀ ਲਹਿਰਾ ਲਿੰਕ ਜ਼ੀਰੋ ਹੈ ਜੀ ਅੱਛਾ ਜੀ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਠੀਕ ਇਹ ਆ ਬੰਦ ਅਰੇ ਇਹ ਆਲੀ ਸ਼ੇਰ ਤੋਂ ਅੱਗੇ ਆ ਚਲੋ ਇਹ ਤਾਂ ਠੀਕ ਹੈ ਤੇ ਤੇਰੇ ਬੁੱਟੇ ਦੁਆਰ ਇੰਨੇ ਤਾਂ ਬੁੱਟੇ ਆ ਪਾ ਗਏ ਨੇ ਇਹ ਥੋੜੀ ਆ ਸੁੱਕੀ ਹੈ ਇਹ ਸੁੱਕੀ ਹੈ ਅੱਛਾ ਇਹ ਸਿਰੋ ਸੁੱਕੀ ਦਾ ਮੈਂ ਕਹਿੰਦਾ ਇਸ ਵਾਰ ਦੁਆਰ ਤੋਗ ਗਿਆ ਤਾਂ ਕੋਈ ਗੱਲ ਨਹੀਂ ਕਿਵੇਂ ਕਿਹੜਾ ਆ ਜਿਹੜਾ ਬੁੱਤੀ ਵਾਲਾ ਸ਼ਰੀਮਾਨ ਜੀ ਜਿਹੜੀ ਹੈ ਕਾਗਰਸੀਕਾ ਹੈ ਇਹ ਬੁੱਤੀ ਵਾਲਾ ਇਹ ਘੱਟੋ ਘੱਟ 5 6 3 ਮਹੀਨੇ ਬਾਅਦ ਬੁੱਟੇ ਤੇ ਆ ਫੁੱਲ ਆਉਂਦੇ ਹੈਗੇ ਚਲੋ ਹਾਂ ਇਹ ਕਿ ਭਾਂ ਚਲੋ ਇਹ ਬਣ ਕੇ ਫੁੱਲ ਫੁੱਲ ਆਏ ਹੈ ਹੈ ਪਰ ਦੇਖੋ ਸੁੱਕੀ ਹੋਈ ਤਾਂ ਮੈਂ ਕਹਿੰਦਾ ਗਿੱਲੀ ਹੋਈ ਤਾਂ ਮਨਸਤ ਨਹੀਂ ਆ ਦੇ ਆ ਦੇ ਇਹ ਤਾਂ ਜਦੋਂ ਮੜੀ ਮੜੀ ਜੀ ਇਹ ਤਾਂ ਚਲੋ ਮੈਂ ਤੁਹਾਨੂੰ ਕੀ ਨਹੀਂ ਚਲੋ ਮੈਂ ਤੁਹਾਡੀ ਗੱਲ ਸਮਝ ਗਿਆ ਆ ਦੇਖ ਲਿਆ ਲਹਿਰਾ ਲਿੰਕ ਤੇ ਮੈਂ ਤੁਹਾਨੂੰ ਇਹ ਕਹਿਣਾ ਜਿਹੜੀ ਮੈਂ ਤੁਹਾਨੂੰ ਕਿਹਾ ਵੀ ਆਲਮਪੁਰ ਤੋਂ ਲੈ ਕੇ ਠੀਕ ਹੈ ਜੀ ਤੁਸੀਂ ਪਿੱਛੇ ਘੋੜੇ ਨਾਲ ਬਕੌਰੀਆਂ ਤੋਂ ਕਿੱਥੇ ਸ਼ੁਰੂ ਹੁੰਦੀ ਹੈ ਇਹ ਕਾਪੀ ਕੱਢ ਬਹਿ ਲਿਖਾ ਮੈਂ ਹਲੰਪੁਰ ਪਿੰਡ ਲਿਖਾ ਕਿ ਕਿੱਥੇ ਕਿੱਡੇ ਪਿੰਡ ਤੁਸੀਂ ਕਹਿੰਦੇ ਹੋ ਤੁਸੀਂ ਪਿੱਛੇ ਪਹਿਲਾਂ ਤੁਸੀਂ ਦੇਖੋ ਕੰਮ ਤਾਂ ਆਪਣੇ ਕਰਾਣੇ ਆ ਜਦ ਨਹੀਂ ਹੋਇਆ ਤਾਂ ਤੁਸੀਂ ਤੁਸੀਂ ਉੱਥੇ ਜਾ ਕੇ ਚੈੱਕ ਕੰਮ ਤਾਂ ਕਿਹੜਾ ਜੀ ਹੁਣ ਤਾਂ ਕੰਮ ਤਾਂ ਹੋਣੋਂ ਥੋੜੀ ਹੋਊਗਾ ਹੁਣ ਤਾਂ 100% ਹੋਊਗਾ ਕੰਮ 25 ਦਾ ਹੋਗੀ 100% ਕੰਮ ਹੋਊਗਾ ਜਿਹੜਾ ਨਹੀਂ ਹੋਇਆ ਤਾਂ 100% ਹੋਊਗਾ ਮੈਂ ਇਹ ਤਾਂ ਭੁੱਲੇ ਗੱਲ ਭੁੱਲ ਜਾ ਤੁਸੀਂ ਸ਼੍ਰੀਮਾਨ ਜੀ 3 ਜੁਲਾਈ ਦੇ ਠੇਕੇ ਹੋਏ ਆ ਉਹ ਤਾਂ ਮੈਨੂੰ ਪਤਾ ਉਹ ਮੈਂ ਉਹ ਗੱਲ ਤਾਂ ਮੈਂ ਕਰਦਾ ਹੀ ਤੁਹਾਡੇ ਨਾਲ ਜਿਵੇਂ ਤੁਹਾ ਉਹ ਆਲੰਪੁਰ ਤੋਂ ਕਹਨੇ ਹੋ ਆਲੰਪੁਰ ਤੋਂ ਪਿੱਛੇ ਜਿੰਨੀ ਹੈ ਜਿਹੜੀ ਲਹਿਰਾ ਲਿੰਕ ਮੈਂ ਕਹਿੰਦਾ ਜੀ ਮੈਂ ਕਹਿੰਦਾ 0 ਵਾਲਾ ਲਹਿਰਾ ਨੇ ਉਹ ਤਾਂ ਜੀ ਜੇ ਹੁਣ ਮਸ਼ੀਨ ਲੱਗੀ ਹੈ ਮੈਂ ਕਹੂੰਗਾ ਹੀ ਬੰਦਾ ਬੰਦ ਸਭ ਦੇਖੋ ਤੁਹਾਨੂੰ ਪਤਾ ਹੈ ਮੈਨੂੰ ਕਹਿਣਾ ਹੀ ਪੈਂਦਾ ਹੁੰਦਾ ਹੁਣ ਤੇ ਤਾਂ ਮਹੀਨੇ ਤੱਕ ਹੈ ਤਾਂ ਮਹੀਨੇ ਹੁਣ ਤੁਸੀਂ ਲਹਿਰਾ ਲਿੰਕ ਨੂੰ ਹੈ ਇਹ ਲਹਿਰਾ ਲਿੰਕਾ ਲੈ ਕੇ ਜਿਹੜਾ ਲਹਿਰਾ ਜਾਖਣ ਵਾਲਾ ਰੋਡ ਰੋਡ ਦਾ ਪੁਲ ਹੈ ਜੀ ਲਹਿਰਾ ਤੋਂ ਜਾਖਣ ਨੂੰ ਜਾਂਦੇ ਆ ਉਹ ਤੋਂ ਆਲੰਪੁਰ ਤੱਕ ਘੱਟੋ ਘੱਟ 2.5 ਕਿਲੋਮੀਟਰ ਉੱਤੇ ਸੂਈ ਨਹੀਂ ਥੱਲੇ ਜਾ ਸਕਦੀ ਮੈਂ ਤੁਹਾਡੇ ਮੈਂ ਦੇਖਿਆ ਨਾ ਕਿ ਆਪ ਦੇਖਿਆ ਨਾ ਬੇਸਿਕਲੀ ਮੈਂ ਆਪ ਦੇਖਿਆ ਹੋ ਜਾਕੇ ਆ ਦੱਸੋ ਇਹ ਕਿਤੇ ਜਾਈ ਹੋਈ ਹੈ ਮੈਂ ਆ ਦੱਸੋ ਇਹ ਇਹ ਜੱਖੜ ਰੋਡ ਤੇ ਖੜ ਕੇ ਦਿਖੂਗਾ ਤੁਹਾਨੂੰ ਮੈਂ ਸਿਕ ਵਿੱਚ ਦੇਖਾਂਗਾ ਕੋਈ ਨਹੀਂ ਜੱਖੜ ਰੋਡ ਤੇ ਮੈਂ ਲਿਖ ਲਈ ਆ ਦੇਖੋ ਹੈਗਾ ਕਿ ਸਾਂ ਉਹ ਮੈਂ ਦੇਖੀ ਇਹ ਤਾਂ ਠੀਕ ਬਿਲਕੁਲ ਠੀਕ ਹੈ ਮੈਨੂੰ ਦੱਸੋ ਇਹ ਡਰੇਨ ਬੈਸਿਸ ਕਿਤੇ ਪੁਆਇੰਟ ਹੈ ਕੋਈ ਨਹੀਂ ਹੈ ਨਹੀਂ ਸਫਾਈ ਹੈ ਨਹੀਂ ਸਫਾਈ ਇਹ ਇਹ ਇੱਥੇ ਮਸ਼ੀਨ ਆਈ ਹੋਈ ਹੈ ਨਹੀਂ ਮਸ਼ੀਨ ਹੈ ਪਗ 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 ਵਾਸ ਮਰੀ ਜਾਏ ਬੰਦਾ ਬੈਠਾ ਕਿੱਥੇ ਦਾ ਪੁਆਇੰਟ ਹੈ ਹੈ ਇਹ ਵੀ ਹੈਗਾ ਲੈਰਾ ਲਿੰਕ ਦੀ ਹੈ ਲੈ ਲਿੰਕ ਦੀ ਹਾਂ ਠੀਕ ਹੈ ਹੁਣ ਤੁਸੀਂ ਦੱਸੋ ਇਹ ਇੱਥੇ ਕੀ ਹੈਗਾ ਇਹਦੇ ਆਲੇ-ਦਾਲ ਕੁਦਰਤੀ ਨਾ ਬੂਟੀ ਆ ਰਿਹਾ ਕੁਝ ਨਹੀਂ ਹੈਗਾ ਕੁਝ ਨਹੀਂ ਹੈ ਮਸ਼ੀਨ ਗਈ ਹੁੰਦੀ ਜੇ ਇਹ ਤਾਂ ਕੱਢਦੀ ਨਾ ਇਹ ਤਾਂ ਕੱਢਦੀ ਬਿਲਕੁਲ ਕੱਢਦੀ ਕਿਤੇ ਕੋਈ ਚਿਪਾ ਕੱਢੇ ਤਾਂ ਐਸਡੀਓ ਸਾਹਿਬ ਤੁਸੀਂ ਅਸੀਂ ਵੀ ਯਾਰ ਕਿਸਾਨ ਆ ਇੱਥੋਂ ਇੱਕ ਮਿੱਟੀ ਦਾ ਡੇਕ ਦੀ ਉਹ ਵੀ ਸਾਹਮਣੇ ਦਿੰਦਾ ਹੈ ਹਫ਼ਤੇ ਦਾ ਜ਼ਿੰਦਾ ਕੁਝ ਨਹੀਂ ਲੱਗਦਾ ਫਿਰ ਇੱਕ ਬੇਨਤੀ ਹੈ ਜੀ ਮੇਰੀ ਮੇਰੇ ਲਈ ਕੁਝ ਸਹੀ ਮਨ ਦੱਸੋ ਨਾ ਕੋਈ ਸਹੀ ਨਹੀਂ ਪਰ ਸਿਰਫ ਮੇਰਾ ਕੁਛ ਨਾ ਹੋਵੇ ਮੈਨੂੰ ਮੈਨੂੰ ਬੁਝਾ ਕੇ ਚੱਲ ਨਾ ਨਹੀਂ ਚੱਲੂਗਾ ਸਾਹਮਣੇ ਹੀ ਦਿਖਾਵਾਂਗੇ ਨਿੱਕੀ ਤੁਸੀਂ ਨਿਊਜ਼ ਤੇ ਲਾਉਂਗੇ ਹੈ ਨਿਊਜ਼ ਤੇ ਲਾਉਂਗੇ ਨਿਊਜ਼ ਤੋਂ ਬਿਨਾ ਕਿਵੇਂ ਚੱਲੂਗਾ ਸਾਹਿਬਾਬ ਤੇ ਮੈਨੂੰ ਕਰ ਲੋ ਫਿਰ ਜਮੇ ਮੇਰਾ ਆਪਣਾ ਨੀ ਤਾਂ ਇਹਦਾ ਮੈਂ ਤੁਹਾਨੂੰ ਮੈਂ ਤਾਂ ਕੋਈ ਬੰਦਾ ਆਪਣੇ ਕੰਨੀ ਐ ਨਹੀਂ ਕਰ ਸਕਦਾ ਨਾ ਨਾ ਠੀਕ ਹੈ ਬੰਦੇ ਮੈਨੂੰ ਪਤਾ ਹੈ ਤੁਹਾਡਾ ਤਾਂ ਮੈਨੂੰ ਸੁਣ ਰਿਹਾ ਮੈਂ ਹੁਣ 1 3 ਜੁਲਾਈ ਤੋਂ ਤਾਂ ਠੇਕੇ ਹੋਗੇ ਨਾ ਤੁਹਾਨੂੰ ਸਾਰਾ ਪਤਾ ਹੈ ਸੁਣਤਣਾ 2 3 ਤੋਂ ਤਾਂ ਤਾਂ ਹੋਗੇ ਵੈਸੇ ਤੇ ਇਹ ਮੇਰੇ ਖਿਆਲ 10 ਜੂਨ ਤੋਂ ਪਹਿਲਾਂ ਹੀ ਹੁੰਦਾ ਬਰਸਾਤ ਤੋਂ ਪਹਿਲਾਂ ਸਪਾਈ ਹੁੰਦੀ 20 ਦਿਨ ਹੋ ਗਏ 20-22 ਦਿਨ ਹੋ ਗਏ 20-22 ਦਿਨ ਹੋ ਗਏ ਸਫਾਈ ਹਜੇ ਵੀ ਨਹੀਂ ਹੋਈ ਤੁਸੀਂ ਕੀ ਸੈਟ ਚੈੱਕ ਇਨ ਕੀਤੀ ਕਦੇ ਕੋਈ ਟ੍ਰੇਨ ਪੁਲਾਂ ਤੇ ਦੀਣ ਲੱਗ ਰਹੀ ਇਕੱਲੇ ਇਕੱਲੇ ਪੁਲ ਤੋਂ ਚੈੱਕ ਕਰ ਜਾ ਕੇ ਜੀ ਮੈਨੂੰ ਨਹੀਂ ਪਤਾ ਸੀਗਾ ਮੈਨੂੰ ਹਜੇ ਜੈ ਨੇ ਵੀ ਇਹੀ ਕਿਹਾ ਕਿ ਸਰ ਥੋੜੇ ਥੋੜੇ ਸਫਾਈ ਰਹਿ ਗਈ ਉਹਨੇ ਦੱਸਿਆ ਮੈਨੂੰ ਬੁਰਜੀਆਂ ਦੋ ਚਾਰ ਆ ਦੇਖੋ ਮੈਸੇਜ ਆਇਆ ਸੀ ਮੈਂ ਤੁਹਾਨੂੰ ਇਹ ਕਹਾਂ ਤੁਹਾਡੇ ਮੈਸੇਜ ਤੋਂ ਬਾਅਦ ਮੈਂ ਜੈਨ ਨੂੰ ਮੈਸੇਜ ਕੀਤਾ ਹਮ ਠੀਕ ਹੈ ਜੀ ਆ ਜੀਆ ਮੇਰਾ ਉਹਨੇ ਮਨ ਦੱਸਿਆ ਕਿ ਲੈਰਾ ਲਿੰਕ ਦੀਆਂ 10 ਬੁਰਜੀਆਂ ਪੈਂਡਿੰਗ ਐ ਲੈਰਾ ਮੇਨ ਦੀਆਂ 10 ਬੁਰਜੀਆਂ ਪੈਂਡਿੰਗ 3000 ਲੀਟਰ ਪੈਂਡਿੰਗ ਹੈ ਉਸ ਨੂੰ ਮੈਂ ਨਿਕਲ ਗਈ ਹੈ ਹਮ ਕੀ ਹੈ ਉਸਨੇ ਮੈਂ 25 ਅਗਸਤ ਤੋਂ ਬਾਅਦ ਹਾਂਜੀ ਚਲੋ ਚੱਲੋ ਤੁਸੀਂ ਮੈਂ ਜੋ ਐਕਚੁਅਲ ਦੰਦ ਦੱਸ ਰਿਹਾ ਨਹੀਂ ਮੈਨੂੰ ਜਿੰਨੇ ਕਿਹਾ ਠੀਕ ਹੈ ਜੀ 3000 ਲੀਟਰ ਪੈਂਡਿੰਗ ਤੇ ਕਹਿੰਦੇ ਬਖਸਾਰੇ ਸफाई ਹੋ ਰਹੀ ਕਿ ਉਹ ਮੈਨੂੰ ਰਿਪੋਰਟ ਦੁੱਤੀ ਹੈ ਹਮ 100% ਰਿਪੋਰਟ ਦੁੱਤੀ ਹੈ ਉਸਨੇ ਹੁਣ ਜੇ ਤੁਹਾਨੂੰ ਪੁਆਇੰਟ ਕਿਹਾ ਮੈਂ ਜਾ ਕੇ ਚੈੱਕ ਕਰਕੇ ਆਉਂਗਾ ਜਿਹੜੇ ਮਰਜ਼ੀ ਕਰ ਲਓ ਚੈੱਕ ਆਪਾਂ ਨੇ ਕਿੜਾ ਬਟ ਮੇਰੇ ਤਾਂ ਇੱਕ ਬੇਨਤੀ ਹੈ ਬਸ ਕਿ ਮੈਂ ਇੱਧਰ-ਇੱਧਰ ਗਿਆ ਮੈਂ ਬਰੇਟੇ ਕੰਮ ਨਹੀਂ ਮੇਰੀ ਇੱਕ ਬੇਨਤੀ ਹੈ ਜੇ ਇਹ ਗੱਲ ਸੱਚ ਹੈ ਮੈਂ ਦੇਖ ਕੇ ਨਾ ਝੂਠ ਬੋਲਣ ਦੀ ਮੈਨੂੰ ਕੀ ਲੋੜ ਹੈ ਨਹੀਂ ਤੁਹਾਨੂੰ ਤਾਂ ਕਿਉਂੜਾ ਗੱਲ ਕਰ ਫਿਰ ਗੱਲ ਕੀ ਕਰਨੀ ਮੈਂ ਤਾਂ ਮੋਟੀ ਗੱਲ ਦੱਸ ਨਹੀਂ ਕੋਈ ਗੱਲ ਨਹੀਂ ਤੁਸੀਂ ਚੈੱਕ ਕਰਾਓ ਸਫਾਈ ਕਰਾਓ ਬਸ ਉਹਨੂੰ ਕਹਿ ਦਿੰਨੇ ਬਸ ਸਫਾਈ ਹੋਵੇ ਇੱਕ ਹਾਂ ਬਠੀਕ ਹੈ ਠੀਕ ਹੈ ਨਾ ਠੀਕ ਹੈ એટલે ਕਿਸੇ ਬਤਾਏ ਦੀ ਕੋਈ ਸੇਵਾ ਹੋ ਤੁਸੀਂ ਮੈਨੂੰ ਜਦ ਮਹੀ ਦੱਸ ਦੇਣੀ ਹੈ ਕੋਈ ਮਾਈਨਿੰਗ ਦੀ ਕਿਸੇ ਹੋਰ ਚੀਜ਼ ਦੀ ਨਹੀਂ ਕੋਈ ਕੋਈ ਕਾਸੇ ਦਾ ਨਹੀਂ ਜੀ ਆਪਣੀ ਨਹੀਂ ਦੱਸੇ ਕੋਈ ਕੰਮ ਹੀ ਹੁੰਦਾ ਬੰਦੇ ਨੂੰ ਤੇ ਬਸ ਇੱਕ ਮੇਰੀ ਦੁਆਰ ਤੋਂ ਬੇਨਤੀ ਹੈ ਮੇਰੇ ਲਈ ਗੱਲ ਕੀਤੀ ਹੈ ਫਿਰ ਮੈਂ ਹੋਰ ਕੀ ਕਰ ਸਕਦਾ ਇਹਦਾ ਸਫਾਈ ਤੁਹਾਡੀ ਮੈਂ ਕਰਾਂਗਾ ਮੈਂ ਖਾ ਕੇ ਪਟੜੀਆਂ ਦੇ ੱੱਕੇ ਮੋਟ ਸਾਂ ਦੇ ਮੂਲ ਲੈ ਕੇ ਕਰੇ ਸਮਝਾ ਮੈਂ ਪੈਸੇ ਵੀ ਨਹੀਂ ਲੈਂਦਾ ਕਿਸੇ ਤੋਂ ਠੀਕ ਹੈ ਜੀ ਉਹ ਭਰਾਂਦੀਆਂ ਨੇ ਠੀਕ ਹੈ ਜੀ ਫਿਰ ਮੈਂ ਆਪਣਾ ਨਾਮ ਇਹਨਾ ਬਣਾਵਾ ਘਟੂ ਘਟ ਜਦੋਂ ਮੈਂ ਕਵਰੇਜ ਬਖਰੀ ਕਵਰੇਜ ਹੁੰਦੀ ਲੋਕਾਂ ਚਰਚਾ ਹੁੰਦੀ ਵੀ ਅਗਲਾ ਕਹਿੰਦਾ ਯਾਰ ਉਹ ਪੱਤਰਕਾਰ ਜੇ ਹੈਗਾ ਪੱਤੇ ਗੱਲ ਕੀ ਹੈ ਜੀ ਹਰ ਇੱਕ ਚੀਜ਼ ਚ ਦੇਖੋ ਹਰ ਇੱਕ ਚੀਜ਼ ਤੋਂ ਅਸੀਂ ਪੈਸੇ ਲੈਂਦੇ ਹਮ ਹਰ ਇੱਕ ਚੀਜ਼ ਤੋਂ ਤੁਸੀਂ ਨਾਮ ਨਹੀਂ ਬਣਾਉਣਾ ਹਮ ਇਹ ਨਹੀਂ ਕਿ ਅਸੀਂ ਤਾਂ ਲੈਂਦੇ ਪੈਸੇ ਕਿਸਾਨੂੰ ਇਹ ਤਾਂ ਬਹੁਤ ਵੱਡੀ ਇਹ ਰਿਲੇਟਡ ਦਾ ਕਿਸਾਨਾਂ ਦੇ ਨਾਲ ਹੋਣਾ ਹੈ 309 ਨਾ ਬਸ ਹਰ ਇੱਕ ਚੀਜ਼ ਚੋਂ ਹਰ ਇੱਕ ਚੋਸੀ ਪਹਿਨ ਲੰਦੇ ਹਮ ਹਰ ਇੱਕ ਚੀਜ਼ ਚੋਂ ਤੁਸੀਂ ਨਾਮ ਨਹੀਂ ਕਮਾਣਾ ਠੀਕ ਹੈ ਥੋੜੀ ਥੋੜੀ ਮਾੜਾ ਮੋਟਾ ਜੇ ਕੋਈ ਬੇਨਤੀ ਕਰ ਦੋਗੇ ਸਬਾਨਣੀ ਚਾਹੀਦੀ ਨਹੀਂ ਚੋਰੀ ਜਿਹ ਹੈ ਹੀ ਗੱਖ ਨਹੀਂ ਇਹ ਚ ਜੇ ਕੁਝ ਹੁੰਦਾ ਸਪਾਈ ਹੁੰਦੀ ਫਿਰ ਤਾਂ ਬੰਦਾ ਕਹਿੰਦਾ ਮੈਂ ਤੁਹਾਨੂੰ ਜਮਿੰਟ ਭੇਜ ਜੇ ਮੈਨੂੰ ਇਹ ਦੱਸ ਇਹ ਤਾਂ ਮੈਂ ਤੁਹਾਨੂੰ ਦੱਸਦਾ ਵੀ ਘੱਟੋ ਘਾਟਾਂ ਲਾ ਲਓ ਜੇ ਤੁਹਾਡਾ 40 ਲੱਖ ਦਾ ਠੇਕਾ ਹੈ ਇਹ ਚ ਖਰਚੀ ਜ਼ੋਰ ਮਾਰ ਕੇ ਕਹਿੰਦਾ ਮੈਂ ਅੱਜ ਤੱਕ ਮਤ ਤੋਂ ਬਾਅਦ 5-7 ਲੱਖ ਖਰਚੇ ਹੋਏ ਇਹਦੇ ਚਲੋ ਮੈਨੂੰ ਨਹੀਂ ਪਤਾ ਖਰਚੀ ਨਹੀਂ ਮੈਂ ਤੁਹਾਨੂੰ ਪਤਾ ਨਹੀਂ ਮੈਨੂੰ ਨਹੀਂ ਪਤਾ ਉਹ ਗੱਲ ਖਰਚੇ ਆ ਪਟਕੀ ਹੁੰਦਾ ਜੀ ਮਸ਼ੀਨ ਦਾ ਜਿਵੇਂ ਤੁਸੀਂ ਦੱਸ ਤਾ 2.5 ਲੱਖ ਦਾ ਜੇ ਠੀਕ ਹੈ ਤੇਲ ਲੱਗਿਆ ਹੈ ਮੈਂ ਕਹਿੰਦਾ ਮਤ ਤੋਂ ਬਾਅਦ ਮਹੀਨਾ ਮਸ਼ੀਨ ਚਲਾਈ ਹੈ ਚਲੋ ਮੰਨ ਲਓ ਜੀ ਗੱਲ ਸਮਝੀਏ ਨਾ ਮੈਂ ਇੱਕੇ ਮਸ਼ੀਨਾਂ ਤਿੰਨ ਚਿਕੀਆਂ ਜੀ ਪਹਿਲਾਂ ਮੈਂ ਆਪ ਦੇਖਿਆ ਤਿੰਨ ਜਿੰਨ ਦਾ ਕੰਮ ਕਰਤੀਆਂ ਸੱਚ ਬਣਾਉਣਾ ਝੂਠ ਨਹੀਂ ਕਹਿੰਦਾ ਇੱਕ ਮਸ਼ੀਨ ਲੱਗੇ ਹੋਏ ਇਸੇ ਡੜਬੇ ਤੋਂ ਲੈ ਰਾ ਇੱਕ ਲੈਰੇ ਵਾਲੇ ਵਿੱਚ ਇੱਕ ਲੈਰਾ ਲਿੰਕ ਟੰਗੇ ਬਸ ਉਹ ਪਹਜਾਤੀਆਂ ਉਹਦੀ ਪਹਜਾਈ ਤਿੰਨ ਮਸ਼ੀਨ ਨਹੀਂ ਨਹੀਂ ਉਹਨੂੰ ਪਾਣੀ ਪੁਣੀ ਦਾ ਵੀ ਪਤਾ ਨਹੀਂ ਮੀਂਹ ਤਾਂ ਟਪ ਗਿਆ ਮੌਸਮ ਮੌਨਸੂਨ ਦਾ ਅੱਛਾ ਜੀ ਸਭ ਪੰਜਾਬ ਜੂਏ ਦੱਸੋ ਮੈਂ ਤਾਂ ਹਾਲ ਦੱਸੋ ਮੈਂ ਤਾਂ ਹਾਲ ਦਾ ਕਰਨਾ ਹੈ ਮਸਾਲਾ ਤਾਂ ਮੈਂ ਤੁਹਾਨੂੰ ਕਹਤਾ ਤੁਸੀਂ ਕਹਿੰਨ ਮੈਂ ਖਬਰ ਲਾ ਲਾ ਮੇਰਾ ਤਾਂ ਹਾਲ ਇਹੀ ਹੈ ਜੀ ਮੇਰਾ ਤਾਂ ਹਾਲ ਇੱਕੋ ਹੀ ਹੈ ਮੈਂ ਤੁਹਾਨੂੰ ਹਾਲ ਦੱਸ ਤੁਹਾਨੂੰ ਹਾਲ ਦੱਸੋ ਡਲ ਕਿਵੇਂ ਆਲਾ ਪਕਾਤ ਨਾ ਦੇਖੋ ਮ ਰਗ 10 ਦਿਨ 2 ਮਿੰਟ ਪੂਰੀ ਕੋਸ਼ਿਸ਼ ਕਰਦਾ ਸੀ ਜੀ ਸਾਹਿਬ ਮੈਨੂੰ ਦੱਸੋ ਤੁਸੀਂ ਕਹਿਤਾ ਵੀ ਨਾ ਕਰਾਂ ਹਾਂ ਹਾਂ ਤੁਸੀਂ ਆਗੇ ਚਲੋ ਤੁਹਾਨੂੰ ਤਸੱਲੀ ਕਰਾਤੀ ਸਾਰਾ ਕੁਝ ਹਾਂਜੀ ਹਾਂਜੀ ਉਹ ਠੇਕੇਦਾਰ ਕੁਝ ਕਹਿੰਦਾ ਤੁਹਾਨੂੰ ਦਿਖਾਦਾ ਵੀ ਭਾਈ ਆਹ ਕੁਝ ਹੈਗਾ ਦਿਲ ਕੋ ਤੱਕ ਦਾ ਵੈਸੇ ਮੇਰਾ ਦਿਖਾਉਣ ਦਾ ਫਰਜ਼ ਨਹੀਂ ਹੈਗਾ ਨਹੀਂ ਬਣਦੀ ਮੈਂ ਤੁਸੀ ਤਾਂ ਮੇਰਾ ਮੇਰਾ ਹੀ ਫਰਜ਼ ਨਹੀਂ ਮੈਂ ਤੁਸੀ ਮੈਂ ਆਇਆ ਤੁਸੀ ਤਾਂ ਦਿਖਾਏ ਬਸ ਤੁਹਾਡੀ ਤੁਸੀਂ ਕਹਿਤਾ ਚਲੋ ਫੋਨ ਤੇ ਕਹਤਾ ਮੈਂ ਆਉਣਾ ਮੈਂ ਤੁਹਾਨੂੰ ਤਸੱਲੀ ਕਰਾਉਣ ਵਾਸਤੇ ਕਹਤਾ ਮੈਂ ਠੀਕ ਮੈਨੂੰ ਤਾਂ ਹਾਲ ਦੱਸੋ ਮੈਂ ਹਾਲ ਤੇਰੀ ਗੱਲ ਹਾਲ ਤਾਂ ਮੈਨੂੰ ਦੱਸੋ ਤੁਸੀਂ ਵੀ ਮੈਂ ਮੇਰੇ ਲੇਵੇ ਕਵਰੇਜ ਕਰਨ ਤੋਂ ਬ ਇੱਕ ਕਲ ਇੱਕ ਛੜ ਦੂੰਗੀ ਕੀ ਫਰਕ ਪੈ ਜੀ ਮੈਂ ਤੇ ਇੰਨੀ ਗੱਲਾਂ ਮੈਂ ਤਾਂ ਮੈਨੂੰ ਤੇ ਇੰਨੀ ਕਿ ਬੇਨਤੀ ਹੈ ਉਹ ਵੀ ਕਲ ਇੰਨੀ ਕਿ ਬੇਨਤੀ ਮੈਂ ਤਾਂ ਬਾਕੀ ਚਲ ਮੈਂ ਪੇਜ ਤੇ ਕਰ ਲੈਣਾ ਅਬ ਦੇਲੇ ਤੇ ਹੋਰ ਨਹੀਂ ਬੁਲਾਉਂਦੇ ਪਤਾ ਤੁਸੀਂ ਇਹ ਪੇਜ ਤੇ ਕਰੋਗੇ ਓਏ ਕਿਹੜਾ ਨਹੀਂ ਜਾਣੇ ਇਹ ਕਿਤੇ ਨਹੀਂ ਤੇਰਾ ਗਲਤ ਹੋਈ ਹੈ ਗਲਤ ਹੋਈ ਤੁਸੀਂ ਇੱਕ ਜਗ੍ਹਾ ਕਰ ਦਿੱਤੀ ਤੁਸੀਂ ਆਪਣੇ ਵਟਸਐਪ ਤੇ ਪਾ ਦਿਓ ਤਾਂ ਲੋਕਾਂ ਨੂੰ ਚਾਕਲੇਟ ਆ ਇਹਦਾ ਤੁਲਗੜਾ ਕੋਈ ਤੁਲਗੜਾ ਤੁਸੇ ਤੁਹਾਡੇ ਪੇਜ ਤੇ ਇਹਨੇ ਲੋਕ ਸਾਨੂੰ ਜਾਣਦੇ ਆ ਗਲਤ ਹੈ ਹੈ ਨਾ ਚਲ ਕਰ ਲੈਣ ਦੇ ਕੁਝ ਨਹੀਂ ਹੁੰਦਾ ਉਹ ਤੇ ਗੱਲ ਕੀ ਹੈ ਤੁਹਾਨੂੰ ਨਹੀਂ ਕੁਝ ਹੁੰਦਾ ਨਾ ਇਹਨਾਂ ਨੂੰ ਕੁਝ ਹੋਣਾ ਤੁਸੀਂ ਇਹ ਗੱਲ ਸਮਝੋ ਮੈਂ ਚਲੋ ਦੇਖਦੇ ਕੋਈ ਗੱਲ ਚਾਹ ਤਾਂ ਲੈ ਲੈਂਦੇ ਦੇਖਦੇ ਨਹੀਂ ਕਰਨੀ ਦੇਖਦੇ ਨਹੀਂ ਕਰਨਾ